Welcome back YouTube channel Rani mini vlog ਤੇ ਆਪਣਾ ਜੀ ਮਿਨੀ ਵਲੌਗ ਤੇ ਤੁਹਾਨੂੰ ਦਿਖਾਉਣੇ। ਅੱਜ ਆਪਾਂ ਰੱਖੜੀ ਬੰਨਣ ਆਏ ਸੀ ਮੇਰੇ ਵੀਰ ਦੇ, ਦੋ ਤਿੰਨ ਦਿਨ ਹੋ ਗਏ ਤੇ ਅੱਜ ਅਸੀਂ ਚੱਲੇ ਹਾਂ ਵਾਪਸ। ਤੇ ਇਹ ਆ ਗਿਆ ਜੀ ਨਹਿਰਾਂ, ਨਹਿਰਾਂ ਤੋਂ ਵਾਪਸ ਚੱਲ ਬੱਸ ਜਾਣ ਲੱਗ ਰਹੀ ਆ ਬੱਸ ਚੋਂ। ਤੇ ਨਹਿਰਾਂ ਤੋਂ ਇੱਥੋਂ ਗਏ ਸੀ ਆਪਾਂ, ਇੱਥੇ ਰਹਿੰਦਾ ਮੇਰਾ ਵੀਰ ਕੁਆਟਰਾਂ ਚ। ਬੱਸ ਅੱਡੇ ਜਾ ਕੇ ਚੜੇ। ਆ ਗਿਆ ਜੀ ਪੁਲਿਸ ਲਾਈਨ ਦਾ ਗੇਟ, ਪੁਲਿਸ ਲਾਈਨ 'ਚ ਰਹਿ ਰਿਹਾ। ਮੌਸਮ ਵੀ ਠੰਡਾ ਹੋ ਗਿਆ ਹੈ, ਮੌਸਮ ਵੀ ਠੰਡਾ ਹੋ ਗਿਆ ਜੀ। ਤੇ ਜਿੱਦੇ ਆਏ ਸੀ ਉਦੇ ਵੀ ਆਪਾਂ ਮੀਂਹ ਨਾਲ ਲੈ ਕੇ ਆਏ ਸੀ, ਅੱਜ ਵੀ ਮੀਂਹ ਨਾਲ ਲੈ ਕੇ ਚੱਲੇ ਆ, ਮੀਂਹ ਨਾਲ ਲੈ ਕੇ ਚੱਲੇ ਆ। ਅੱਜ ਵੀ ਮੀਂਹ ਨਾਲ ਲੈ ਕੇ ਚੱਲੇ ਆ ਤੇ ਮੀਂਹ ਠੰਡਾ ਹੋ ਗਿਆ ਮੌਸਮ। ਸੱਜੂ ਗੁੱਸੇ ਹੋਈ ਬੈਠੀ, ਇੱਧਰਲੇ ਪਾਸੇ ਧੁੱਪ ਆਊਗੀ। ਸੱਜੂ ਗੁੱਸੇ ਹੋਇਆ ਬੈਠਾ, ਗਰਮੀ ਲੱਗਦੀ ਸੀਗੀ ਸੱਜੂ ਨੂੰ, ਗਰਮੀ ਲੱਗਦੀ ਸੀਗੀ, ਗਰਮੀ ਲੱਗਦੀ ਸੀ। ਹੁਣ ਤਾਂ ਹਵਾ ਲੱਗਣ ਲੱਗ ਗਈ ਆ। ਇਹਨੂੰ ਐ ਹੋ ਗਿਆ ਵੀ ਜੱਸੂ ਸਕੂਲ ਗਈ ਸੀ, ਉਹਨਾਂ ਦੇ ਪੇਪਰ ਸੀ ਮੇਰੀ ਭਤੀਜੀ ਦੇ, ਤੇ ਸਵੇਰੇ ਮਿਲਦੇ ਸੀ। ਇਹਨੂੰ ਐ ਹੋ ਗਿਆ ਵੀ ਜੱਸੂ ਨੂੰ ਮੈਂ ਮਿਲ ਕੇ ਨਹੀਂ ਆਈ, ਤੇ ਸਵੇਰੇ ਮਿਲ ਕੇ ਗਈ ਸੀ ਤੈਨੂੰ ਉਹ। ਹੁਣ ਰਹਿ ਨਹੀਂ ਸਕਦੀ ਜ਼ਿਆਦਾ ਟਾਈਮ ਉਹ, ਕਿਉਂਕਿ ਪੇਪਰ ਸੀ। ਤੂੰ ਵੀ ਤਾਂ ਦੋ ਛੁੱਟੀਆਂ ਮਾਰ ਲਈਆਂ। ਚੱਲੇ ਘਰ ਦਾ ਵੀ ਜਾ ਕੇ ਦਾਲ ਦੇਖੀਏ, ਤੁਹਾਨੂੰ ਥੋੜਾ ਜਿਹਾ ਫਰੀਦਕੋਟ ਦਿਖਾਉਣੇ ਆ ਜੀ। ਤੇ ਆਪਣੇ ਬਲੌਗ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਵੀਡੀਓ ਆਪਣੀ ਨੂੰ, ਸਪੋਰਟ ਕਰਿਆ ਕਰੋ ਸਪੋਰਟ। ਆ ਇੱਥੇ ਤਾਂ ਮੀਂਹ ਪਈ ਜਾਂਦਾ, ਮੀਂਹ ਆਊਗਾ। ਮੇਰੀ ਭਾਬੀ ਜੀ ਕਹਿੰਦੀ ਤੁਹਾਨੂੰ ਮੀਂਹ ਆ ਜਾਣਾ ਏ, ਬਸ ਬੈਠਿਆਂ ਸਾਰੀ ਮੀਂਹ ਆ ਜਾਣਾ ਤੇ ਸੱਚੀ ਮੀਂਹ ਆ ਗਿਆ। ਦੇਖੋ ਠੰਡੀ ਠੰਡੀ ਹਵਾ, ਦੇਖੋ ਮੀਂਹ ਆਈ ਜਾਂਦਾ, ਮੀਂਹ ਸੱਚੀ ਮੀਂਹ ਪਈ ਜਾਂਦਾ। ਬਾਰੀ ਬੰਦ ਕਰ ਲਾ, ਸ਼ੀਸ਼ਾ ਬੰਦ ਕਰ ਲਾ। ਮੀਂਹ ਪਈ ਜਾਂਦਾ, ਮੀਂਹ ਜ਼ਿਆਦਾ ਆ ਗਿਆ ਸੀਗਾ ਤੇ ਇਸ ਕਰਕੇ ਅਸੀਂ ਕੀਤਾ ਬਾਰੀ ਬੰਦ ਕਰਵਾਈ ਆ ਤੇ ਬੱਸ ਦੀ, ਮੀਂਹ ਜ਼ਿਆਦਾ ਆ ਗਿਆ ਸੀ, ਭਿੱਜਣ ਲੱਗ ਨੀਦਾ ਨੀਦਾ ਬੱਸ ਦੇਖੋ ਵੀ ਠੰਡਾ ਮੌਸਮ ਹੋ ਗਿਆ ਹਨਾ ਵੀਰੇ। ਬਾਕੀ ਭੈਣਾਂ ਬੰਨਣ ਆਈਆਂ ਹੋਣੀਆਂ ਰੱਖੜੀਆਂ, ਸੁੱਖੀ ਸੁੱਖੀ ਆਈਆਂ, ਸੁੱਖ ਸੁੱਖ ਨਾਲ ਆਈਆਂ ਤੇ ਸੁੱਖ ਸੁੱਖ ਨਾਲ ਮੁੜ ਗਈਆਂ। ਤੇ ਆਪਾਂ ਚੱਲੇ ਆਂ ਅੱਜ ਆ ਜੀ, ਦੋ ਦਿਨ ਰਹਿ ਕੇ ਚੱਲੇ ਆਂ ਵੀਰ ਕੋਲੇ। ਤੇ ਗਾਇਸ ਭੈਣੋ, ਗਾਇਸ ਭੈਣੋ ਤੇ ਗਾਇਸ ਵੀਰੋ, ਦੇਖੋ ਮੇਰੇ ਵੀਰ ਨੇ ਸੂਟ ਬਣਾ ਕੇ ਦਿੱਤਾ, ਸੋਹਣਾ ਹੈ। ਇੱਕ ਨਾਲ ਲੈ ਕੇ ਚੱਲੇ ਆ ਪਿੰਕ ਕਲਰ ਦਾ, ਪੈਕ ਕਰਕੇ ਦਿੱਤਾ। ਬੱਸ ਦੇ ਵਿੱਚ ਠੰਡੀ ਹਵਾ ਆਉਣ ਲੱਗ ਪਈ। ਇੱਥੇ ਹਟ ਗਿਆ, ਕਿਤੇ ਮੀਂਹ ਪੈਂਦਾ, ਕਿਤੇ ਹਟ ਗਿਆ। ਸੱਚ ਵੱਟ ਨਾ ਵੱਟ ਛੱਡ ਜਾਂਦਾ, ਇੱਥੇ ਛੱਡ ਗਿਆ ਮੀਂਹ। ਮੂੰਹ ਨਾ ਬਾਹਰ ਨਾ ਬਾਹਰ ਕੱਟ। ਸੱਚ ਤਾਂ ਬੱਸ ਚ ਲੜਦੀ ਆਉਂਦੀ ਹੁੰਦੀ ਆ। ਆਂਟੀ ਬਾਹਰ ਨਾ ਤਾਂ ਅੱਧਾ ਇੱਥੇ ਰਹਿਣ ਦੋ, ਬਸ ਇੰਨਾ ਕੁ ਰਹਿਣ ਦੋ ਬਸ ਕਰ, ਇੰਨਾ ਨੀ ਕਰਨਾ, ਬਸ ਇੰਨਾ ਬਹੁਤ ਆ, ਚਲ ਬਹੁਤ ਆ, ਬਾਹਲੀ ਨਹੀਂ ਠੀਕ। ਇਹਨੂੰ ਲੜਾਈ ਝਗੜਾ ਕੁਛ ਨਹੀਂ ਸੁੱਝਦਾ ਦੇ ਲਾ, ਬੱਸ 'ਚ ਵੀ ਲੜਦੀ ਆਉਂਦੀ ਆ, ਪਿੱਛੇ ਬੈਠੀ ਆਉਂਦੀ ਆ। ਬੱਸ ਦੇ ਸ਼ੀਸ਼ੇ ਪਿੱਛੇ ਵੀ ਮੇਰੇ ਵੱਲ ਹੀ ਕਾਹਤੋਂ ਤੱਕਦੀ ਆ, ਲੜਾਕੀ ਸਹਿਜ। ਮੈਂ ਥੱਪੜਾ ਮਾਰੂੰਗੀ, ਹਟ ਜਾ। ਜੀ ਬਾਕੀ ਆਪਾਂ ਆਏ ਸੀ ਜੀ ਉੱਨੀ ਤਰੀਕ ਨੂੰ, ਰੱਖੜੀਆਂ ਵਾਲੇ ਦਿਨ ਆਏ ਸੀ ਤੇ ਅੱਜ ਆਪਾਂ ਦੋ ਦਿਨਾਂ ਬਾਅਦ ਵਾਪਸ ਮੁੜ ਚੱਲੇ ਆ। ਤੇ ਖਾਧਾ ਪੀਤਾ, ਮਸਤੀ ਕੀਤੀ, ਇੱਕ ਦਿਨ ਰੈਸਟ ਕਰ ਲਈ ਆ। ਥਕਾਵਟ ਬਹੁਤ ਜ਼ਿਆਦਾ ਹੋ ਗਈ ਸੀ, ਲੰਬਾ ਸਫ਼ਰ ਹੋ ਜਾਂਦਾ ਹੈ ਜੀ ਜਾਖਲ ਤੋਂ ਫਰੀਦਕੋਟ ਤੱਕ ਦਾ। ਤੇ ਜਿਹਦਾ ਮੂੰਹ ਉਤਰਿਆ ਪਿਆ। ਤੇ ਘਰੇ ਜਾ ਕੇ ਦੇਖਦੇ ਆ ਗਿੰਨੀ ਦਾ ਸਾਡੀ ਦਾ ਕੀ ਹਾਲ ਹੋਊਗਾ। ਚੀਕੂ ਨੂੰ ਤਾਂ ਮੈਂ ਮਿਸ ਕਰਦੀ ਆ, ਚੀਕੂ ਤਾਂ ਮੈਂ ਲੈ ਕੇ ਆਉਂਦੀ, ਚੀਕੂ ਨੂੰ ਤਾਂ I miss you Chiku. ਵੈਸੇ ਮੌਸਮ ਮੌਸਮ ਸੋਹਣਾ ਹੋ ਗਿਆ ਹੈ, ਜਾਣ ਦਾ ਤਕਲੀਫ ਨਹੀਂ ਹੋਊਗੀ ਜਾਣ ਚ। ਜਿਸ ਦਿਨ ਮੈਂ ਆਈ ਸੀ ਉਸ ਦਿਨ ਵੀਰੇ ਬਹੁਤ ਭੀੜ ਸੀਗੀ। ਤੇ ਅੱਜ ਮੌਸਮ ਵੀ ਠੰਡਾ ਹੋ ਗਿਆ, ਗਰਮੀ ਹੈ ਨਹੀਂ ਇੰਨੀ।
ਠੰਡਾ ਮੌਸਮ ਹੋ ਗਿਆ ਦੇਖੋ। ਮੀਂਹ ਵੀ ਨਹੀਂ ਪੈਂਦੀ, ਕਿਤੇ ਕਿਤੇ ਮੀਂਹ ਪੈਣ ਲੱਗ ਜਾਂਦਾ ਏ, ਕਿਤੇ ਕਿਤੇ ਹਟ ਜਾਂਦਾ ਏ। ਚਲੋ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸਪੋਰਟ ਕਰ ਦਿਓ, ਸ਼ੇਅਰ ਕਰ ਦਿਓ। Thank you ਭੈਣ ਭਰਾਵੋ। ਹੁਣ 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 ਇਹਨੂੰ ਹਾਈ ਹੈਲੋ ਹੁਣ ਕੀਤੀ ਆ। ਬਲੌਗ ਬਣਾਈ ਜਾਂਦੀ ਆ। ਕਹਿਣਾ ਨਹੀਂ ਕੁਛ, ਬੋਲਣਾ ਨਹੀਂ, ਬਲੌਗ ਬੋਲਣਾ ਨਹੀਂ ਕੁਛ। ਜੀ ਨਹੀਂ ਕਰਦਾ, ਜੀ ਨਹੀਂ ਲੱਗਣਾ। ਇਹਦਾ ਜੀ ਨਹੀਂ ਕਰਦਾ ਹੁੰਦਾ ਨਾਨਕਿਆਂ ਤੋਂ ਆਉਣ ਨੂੰ, ਤਾਂ ਹੀ ਮੂੰਹ ਐਵੇਂ ਬਣਿਆ। ਸਕੂਲ ਇਹਨੂੰ ਪੁੱਛੇ ਵੀ ਕਿਹਨੇ ਜਾਣਾ ਹੈ, ਪੜ੍ਹਨਾ ਕਿਹਨੇ ਆ? ਪੜ੍ਹਨਾ ਵੀ ਆ।
ਇੱਕ ਮੇਰੀ ਸੀਸੇ ਵਾਲੀ ਨਾਲ ਲੜਾਈ ਹੋ ਗਈ।
ਉਹ ਸੀਸੇ ਪਿੱਛੇ ਲੜੀ ਜਾਂਦੀ ਆ ਬੁੜੀ ਨਾਲ, ਪਿੱਛੇ ਸੀਸਾ ਧੱਕ ਦਿੰਦੀ ਆ। ਸੀਸੇ ਪਿੱਛੇ ਲੜਾਈ ਲੜੀ ਜਾਂਦੀ ਆ। ਮੈਂ ਕਹਿੰਦੀ ਧੱਕ ਦਿੰਦੀ ਇਹਦੇ ਵਾਲੀ, ਉਹ ਉਹਦੇ ਵਾਲੀ ਨੂੰ ਧੱਕ ਦਿੰਦੀ। ਉਹ ਕਹਿੰਦੀ ਤੁਹਾਨੂੰ ਬਾਰੀ ਚੋਂ ਵੀ ਹਵਾ ਆਉਂਦੀ ਆ, ਜਮਾਂ ਬਾਰੀ ਦੇ ਫਰੰਟ ਤੇ ਬੈਠੇ ਆ। ਫੇਰ ਵੀ ਇਹਦੀਆਂ ਲੜਾਈਆਂ ਨਹੀਂ ਮੁੱਕਦੀਆਂ। ਹੈਂ? ਫੇਰ ਵੀ ਸਾਈਡ। ਹੁਣ ਸੌ ਜਾਣਾ, ਚਾਰ ਪੰਜ ਘੰਟੇ।